ਘਨੌਰ ਨੇੜਲੇ ਪਿੰਡ ਹਰੀਗੜ੍ਹ ਦੇ ਸਰਕਾਰੀ ਸਕੂਲ ਵਿੱਚ ਕੌਮੀ ਪੇਂਡੂ ਸਾਖਰਤਾ ਮਿਸ਼ਨ ਦੇ ਤਹਿਤ ਵਿਦਿਆਰਥੀਆਂ ਨੂੰ ਬੂਟ ਅਤੇ ਜਰਾਬਾਂ ਵੰਡੀਆਂ ਗਈਆਂ। ਇਸ ਮੌਕੇ ਭਾਜਪਾ ਦੀ ਉੱਤਰ ਪ੍ਰਦੇਸ਼ ਇਕਾਈ ਦੇ ਕਾਰਜਕਾਰੀ ਮੈਂਬਰ ਡਾਕਟਰ ਅਜੇ ਸਿੰਘ ਚੌਹਾਨ, ਪ੍ਰਧਾਨ ਜਸਵਿੰਦਰ ਸਿੰਘ ਜੱਸੀ ਤੇ ਸਮਾਜ ਸੇਵੀ ਸਾਬਕਾ ਸਰਪੰਚ ਬਲਬੀਰ ਸਿੰਘ ਦੀ ਖਾਸ ਅਗਵਾਈ ਹੇਠ ਇਹ ਪ੍ਰੋਗਰਾਮ ਕਰਵਾਇਆ ਗਿਆ।
ਸਿੰਘ, ਪਿੰਡ ਉਦੈਪੁਰ ਦੀਵਾਨ ਵਾਲਾ ਜੀ। ਮੈਂ ਇਸ ਸੰਸਥਾ ਦਾ ਪ੍ਰਧਾਨ ਹਾਂ, ਜ਼ਿਲ੍ਹਾ ਪਟਿਆਲੇ ਦਾ। ਬੱਚਿਆਂ ਨੂੰ ਬੂਟ ਤੇ ਜਰਾਬਾਂ ਅਸੀਂ ਵੰਡ- ਵੰਡੀਆਂ, ਗਰੀਬਾਂ ਨੂੰ ਅਸੀਂ ਦਾਨ ਕਰ ਰਹੇ ਹਾਂ ਜੀ ਸਕੂਲਾਂ ਦੇ ਵਿੱਚ, ਵੀ ਬੱਚੇ ਪੜ੍ਹ ਲਿਖ ਕੇ ਵਧੀਆ ਆਪਣਾ ਭਵਿੱਖ ਬਣਾ ਸਕੇ ਜੀ। ਅਸੀਂ ਤਾਂ ਇਸੀ ਸੇਵਾ ਕਰਦੇ ਰਹਾਂਗੇ।
ਸਭ ਤੋਂ ਪਹਿਲੇ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਵਰਿੰਦਰ, ਸਰਪੰਚ ਪਿੰਡ ਚਿੜਵੀ ਤੋਂ, ਤੇ ਇਹ ਜੱਸੀ ਮ- ਮੇਰੇ ਮੰਮਾ ਜੀ ਜਸਵਿੰਦਰ ਜੱਸੀ ਜੀ, ਪਿੰਡ ਦੀਵਾਨ ਵਾਲੇ ਤੋਂ ਜੀ। ਅਸੀਂ ਜ਼ਿਲ੍ਹਾ ਪ੍ਰਧਾਨ ਨੇ ਜੀ ਪੂਰੇ ਪੰਜਾਬ ਦੇ ਜੀ, ਤੇ ਅਸੀਂ ਸਾਰੇ ਰਲ ਮਿਲ ਕੇ ਜੀ ਦਿੱਲੀ ਤੋਂ ਸਾਡੇ ਅਜੇ ਚੌਹਾਨ ਜੀ, ਜੋ ਕਿ ਉਹਨਾਂ ਦੀ ਸੰਸਥਾ ਸ੍ਰੀ ਆਪਣਾ ਰਾਸ਼ਟਰੀ ਗ੍ਰਾਮੀਣ ਮਿਸ਼ਨ ਤਹਿਤ ਦੁਆਰਾ ਅਸੀਂ ਉਹਨਾਂ ਦੇ ਸਹਿਯੋਗ ਨਾਲ ਪਿੰਡ ਹਰੀਗੜ੍ਹ ਵਿਖੇ ਸਕੂਲ ਵਿੱਚ ਬੂਟ ਤੇ ਜਰਾਬਾਂ ਵੰਡ ਰਹੇ ਹਾਂ। ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸੰਸਥਾ ਦਾ, ਜੋ ਸਾਡੇ ਜਸਵਿੰਦਰ ਸਿੰਘ ਜੀ ਜੱਸੀ ਜੀ ਦੀਵਾਨ ਵਾਲਾ ਤੋਂ ਸਾਬਕਾ ਸਰਪੰਚ, ਜੋ ਸਾਡੇ ਪਿੰਡ ਦੇ ਵਿੱਚ ਅੱਜ ਬੂਟ ਤੇ ਜਰਾਬਾਂ ਵੰਡਣ ਆਏ ਹਨ। ਇਹਨਾਂ ਦਾ ਅਸੀਂ ਸਾਰੇ ਪਿੰਡ ਵੱਲੋਂ ਤੇ ਸਾਰੇ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਉਦੈਪੁਰ ਦੀਵਾਨ ਵਾਲਾ, ਸਾਬਕਾ ਸਰਪੰਚ। ਮੈਂ ਜ਼ਿਲ੍ਹਾ ਪ੍ਰਧਾਨ ਹਾਂ ਸੰਸਥਾ ਦਾ, ਕਿ ਸਾਡੇ ਜਿਹੜੇ ਦਿੱਲੀ ਤੋਂ ਆ ਉਹ ਪ੍ਰਧਾਨ ਜੀ ਹੈਗੇ ਸਾਡੇ ਡਾਕਟਰ ਅਜੇ ਸਿੰਘ ਚੌਹਾਨ, ਜੋ ਕਿ ਸਾਡੀ ਸੇਵਾ ਵਾਸਤੇ ਪਿੰਡ ਪਿੰਡ ਜਾ ਕੇ ਬੱਚਿਆਂ ਨੂੰ ਬੂਟ ਜਰਾਬਾਂ ਵੰਡ ਰਹੇ ਹਨ। ਜੇ ਰਾਸ਼ਟਰੀ ਗ੍ਰਾਮੀਣ ਸੰਸਥਾ ਮਿਸ਼ਨ ਦੇ ਤਹਿਤ ਨਵੀਂ ਦਿੱਲੀ।
ਦੇਖਣਾ ਅੰਦਰ ਕੈਮਰਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਸਾਡੇ ਸਕੂਲ ਵਿੱਚ ਅ, ਇੱਕ ਟੀਮ ਜਿਹੜੀ ਅ, ਗ੍ਰਾਮੀ ਆਪਣਾ ਸਾਖਰਤਾ ਮਿਸ਼ਨ ਤਹਿਤ ਦਿੱਲੀ ਵੱਲੋਂ ਆਈ ਹੈ, ਜਿਨ੍ਹਾਂ ਦੇ ਪ੍ਰਧਾਨ ਅਜੇ ਚੌਹਾਨ ਜੀ ਅਤੇ ਜਸਵਿੰਦਰ ਜੱਸੀ ਸਾਡੇ ਕੋਲ ਪਹੁੰਚੇ ਨੇ। ਇਹਨਾਂ ਨੇ ਗਰੀਬ ਬੱਚਿਆਂ ਦੀ ਮਤਲਬ ਅ, ਸੇਵਾ ਕਰਦੇ ਹੋਏ ਸਾਡੇ ਸਕੂਲ ਤੱਕ ਪਹੁੰਚੇ ਨੇ। ਇਹਨਾਂ ਨੇ ਬੂਟਾਂ ਅਤੇ ਜਰਾਬਾਂ ਦਾ ਇੱਕ ਤਰ੍ਹਾਂ ਦਾ ਲੰਗਰ ਲਾਇਆ ਹੈ ਤੇ ਜੋ ਬੱਚਿਆਂ ਦੀ ਜ਼ਰੂਰਤ ਸੀਗੀ, ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੇ ਅ, ਇਹਨਾਂ ਦੀਆਂ ਲੋੜਾਂ ਨੂੰ ਪੂਰਤੀ ਲਈ ਅੱਗੇ ਵੀ ਇਹ ਕੰਮ ਕਰਦੇ ਰਹਿੰਦੇ ਆ ਤੇ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ ਤੇ ਨਾਲ ਸਾਬਕਾ ਸਰਪੰਚ ਬਲਵੀਰ ਸਿੰਘ ਜੀ ਆਏ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਮੇਰਾ ਨਾਮ ਸੰਤ ਸਿੰਘ ਆ, ਮੈਂ ਸਾਬਕਾ ਸਰਪੰਚ ਹਾਂ। ਪੰਜ ਛੇ ਵਾਰੀ ਪਿੰਡ ਦੀ ਸਰਪੰਚੀ ਕਰੀ, ਚੰਗੇ ਕੰਮ ਕਰੇ। ਟੈਂਕੀ ਪਾਣੀ ਦਾ ਪਿੰਡ 'ਚ ਪੀਣ ਵਾਲਾ ਨਲਕਾ ਨਹੀਂ ਸੀ ਲੱਗਦਾ, ਟੈਂਕੀ ਲਵਾਈ, ਧਰਮਸ਼ਾਲਾ ਬਣਵਾਈ, ਸਕੂਲ ਦੇ ਕਮਰੇ ਬਣਵਾਏ, ਹੋਰ ਬੜੇ ਅੱਛੇ ਕੰਮ ਕਰੇ ਜਿਹੜੇ ਅੱਜ ਬੋਲਦੇ ਆ। ਮੈਂ ਸੰਸਥਾ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਇਸ ਬੂਟ ਜਰਾਬਾਂ ਵੰਡਣ ਆਏ ਆ। ਅਸੀਂ ਜਸਵਿੰਦਰ ਜੱਸੀ ਜੀ, ਹੋਰ ਜੋ ਵੀ ਸੰਸਥਾ ਹੈ, ਇਹਦਾ ਮੈਂ ਬੜਾ ਧੰਨਵਾਦ ਕਰਦਾ। ਟੀਚਰਾਂ ਦਾ ਵੀ ਬਹੁਤ ਧੰਨਵਾਦ ਆ ਜਿਹੜਾ ਨੇ ਇੰਨਾ।